ਦਿਨ ਦਿਹਾੜੇ ਦੁਕਾਨਦਾਰ ਦਾ ਗੋਲੀਆਂ ਮਾਰ ਕਤਲ।
ਹਾਏ ਵੀਰ ਜੀ,
ਪਿੱਛੇ ਦੁਕਾਨ ਤੇ ਸੀ?
ਮੈਂ ਪਿੱਛੇ ਸੀ ਬਸ, ਜਦੋਂ ਗੋਲੀਆਂ ਚੱਲੀਆਂ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ, ਮੈਨੂੰ ਤੇ ਬਸ ਉਦੋਂ ਪਤਾ ਲੱਗਾ ਜੀ। ਹਾਂਜੀ ਸਰ, ਇਹ ਬਹੁਤ ਮਾੜੀ ਹਰਕਤ ਕੀਤੀ ਉਹਨਾਂ ਨੇ, ਮੇਰੇ ਤੇ ਸਾਰਾ ਕੁਝ ਲੁੱਟ ਲਿਆ।
ਸੀਸੀਟੀਵੀ 'ਚ ਕੈਦ ਹੋਈਆਂ ਕਾਤਲਾਂ ਦੀਆਂ ਤਸਵੀਰਾਂ।
ਸਰ, ਕੈਸ਼ ਕਿਤੇ ਕਿੰਨਾ ਕੀ ਦਿਨ ਦਾ ਸਰ ਪੰਜ ਸੱਤ ਸੌ ਰੁਪਿਆ ਸਾਰਾ ਵੱਟੀ ਦਾ ਹੀ ਵੱਧ ਤੋਂ ਵੱਧ।
ਤੇ ਸੋਹਣੇ ਬਾਊ ਮੇਰੇ, ਤੇਰੇ ਦੋ ਭੰਡਾਰੇ ਜੇ ਲਾਉਣੇ।
ਧਾਹਾਂ ਮਾਰ ਰੋ ਰਿਹਾ ਪਰਿਵਾਰ, ਪਿੰਡ 'ਚ ਸਹਿਮ ਦਾ ਮਾਹੌਲ।
ਉਹਦੇ ਕੋਲ ਪੈਸੇ ਪਤਾ ਨਹੀਂ ਮੰਗਣ ਆਏ, ਕੀ ਚੱਕਰ ਹੋਇਆ ਵਾ, ਤੇ ਉਹਨੂੰ ਗੋਲੀਆਂ ਮਾਰ ਗਏ ਆ। ਹੌਲੀ ਬੇਟਾ ਉਹ ਪੈਸੇ ਖੋਹਣ ਪੈ ਗਏ ਆ ਤੇ ਆਂਦਾ ਪੈਸੇ ਤਾਂ ਮੈਂ ਕਿੱਥੋਂ ਦਵਾਂ?
ਲੁਟੇਰੇ ਸੀ।
ਰੇ- ਰੇ- ਰੇ-
ਆਇਆ ਕਰ ਤੂੰ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਆ ਗਗਨਦੀਪ ਸਿੰਘ। ਪੰਜਾਬ 'ਚ ਇੱਕ ਕਤਲ ਦੀ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਦੋ ਕਾਤਲਾਂ ਵੱਲੋਂ ਇੱਕ ਦੁਕਾਨ 'ਚ ਬੈਠੇ ਦੁਕਾਨਦਾਰ ਦਾ ਕਤਲ ਕਰ ਦਿੱਤਾ ਗਿਆ ਤੇ ਕਤਲ ਦੀਆਂ ਇਹ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ 'ਚ ਸ਼ਰੇਆਮ ਦੋ ਕਾਤਲ ਆਉਂਦੇ ਨੇ, ਦੁਕਾਨ 'ਚ ਵੜਦੇ ਨੇ ਤੇ ਸਿੱਧਾ ਦੁਕਾਨਦਾਰ ਨੂੰ ਗੋਲੀਆਂ ਮਾਰ ਦਿੰਦੇ ਨੇ। ਇਹ ਪੂਰੀ ਵਾਰਦਾਤ ਪਰਿਵਾਰ ਦੀਆਂ ਅੱਖਾਂ ਦੇ ਸਾਹਮਣੇ ਹੋਈ ਹੈ। ਪਰਿਵਾਰ ਦੀਆਂ ਅੱਖਾਂ ਸਾਹਮਣੇ ਇਹਨਾਂ ਕਾਤਲਾਂ ਵੱਲੋਂ ਦੁਕਾਨਦਾਰ ਦਾ ਕਤਲ ਕੀਤਾ ਗਿਆ ਹੈ। ਆਖਰ ਕਿੱਥੇ ਇਹ ਕਤਲ ਦੀ ਵੱਡੀ ਵਾਰਦਾਤ ਹੋਈ ਹੈ, ਦੇਖੋ ਸਾਡੀ ਇਸ ਖਾਸ ਰਿਪੋਰਟ 'ਚ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਬਦਮਾਸ਼, ਇਹ ਲੁਟੇਰੇ ਦੁਕਾਨ 'ਚ ਦਾਖਲ ਹੁੰਦੇ ਨੇ, ਆਉਂਦਿਆਂ ਸਾਰ ਪਿਸਤੌਲ ਲਹਿਰਾਉਣੇ ਸ਼ੁਰੂ ਕਰ ਦਿੰਦੇ ਨੇ ਤੇ ਦੇਖਦੇ ਹੀ ਦੇਖਦੇ ਇਹਨਾਂ ਨੇ ਇਸ ਦੁਕਾਨਦਾਰ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਕਾਰਨ ਪੀੜਤ ਦੁਕਾਨਦਾਰ ਥੱਲੇ ਡਿੱਗ ਗਿਆ ਤੇ ਗੋਲੀਆਂ ਮਾਰਨ ਤੋਂ ਬਾਅਦ ਇਹ ਲੁਟੇਰੇ ਗੱਲੇ 'ਚੋਂ ਲੁੱਟ ਕਰਦੇ ਵੀ ਦਿਖਾਈ ਦਿੱਤੇ ਨੇ। ਸ਼ਰੇਆਮ ਦੁਕਾਨਦਾਰ ਦਾ ਕਤਲ ਕਰੇ ਬਦਮਾਸ਼ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਲੁਟੇਰੇ ਲੁੱਟ ਦੀ ਨੀਅਤ ਨਾਲ ਇਸ ਦੁਕਾਨ 'ਚ ਦਾਖਲ ਹੋਏ ਸੀ ਤੇ ਇਸ ਦੌਰਾਨ ਹੀ ਇਹਨਾਂ ਕਾਤਲਾਂ ਨੇ ਸ਼ਰੇਆਮ ਦੁਕਾਨਦਾਰ ਨੂੰ ਗੋਲੀਆਂ ਮਾਰ ਉਸ ਦਾ ਕਤਲ ਕਰ ਦਿੱਤਾ। ਕਤਲ ਦੀ ਇਹ ਵੱਡੀ ਵਾਰਦਾਤ ਤਰਨਤਾਰਨ 'ਚ ਹੋਈ ਹੈ। ਪਿੰਡ ਭੁੱਲਰ 'ਚ ਤਕਰੀਬਨ ਦੋ ਵਜੇ ਦਾ ਸਮਾਂ ਸੀ। ਇਸ ਦੌਰਾਨ ਲੁਟੇਰਿਆਂ ਨੇ ਸ਼ਰੇਆਮ ਦੁਕਾਨਦਾਰ ਨੂੰ ਗੋਲੀਆਂ ਮਾਰ ਭੁੰਨ ਦਿੱਤਾ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ।
ਜਦ ਮੇਰਾ ਜਿਹੜਾ ਵਾ ਸਿਰ ਤੋਂ ਮੇਰੀ ਇੱਕ ਹਿਸਾਬ ਦੀ ਮੇਰੀ ਲਾਜ ਲੱਥ ਗਈ ਆ, ਮੈਨੂੰ ਕਿਸੇ ਨੇ ਨਹੀਂ ਸਾਂਭਣਾ। ਇਹ ਮੌਤ ਇੱਕ ਇਦਾਂ ਦੀ ਚੀਜ਼ ਆ ਵੀ ਅੱਜ ਸਾਰੇ ਲੋਕ ਇਕੱਠੇ ਹੋਏ ਆ, ਕੱਲ ਨੂੰ ਕਿਸੇ ਨੇ ਨਹੀਂ ਮੇਰੇ ਨਾਲ ਰਹਿਣਾ। ਜਿਹੜੀਆਂ ਪ੍ਰੋਬਲਮ ਮੈਨੂੰ ਤੇ ਮੇਰੀ ਮਾਤਾ ਜੀ ਨੂੰ ਆਉਣੀਆਂ, ਉਹ ਕੋਈ ਨਹੀਂ ਸਮਝ ਸਕਦਾ। ਮੇਰਾ ਸਿੱਧਾ ਤੇ ਸਿੱਧਾ ਇਹੋ ਬਿਆਨ ਆ ਵੀ ਜੇ ਅੱਜ ਮੇਰੀ ਜਿਹੜੀ ਆ ਆ, ਇਹ ਮੇਰੇ ਨਾਲ ਹਰਕਤ ਹੋਈ, ਕੱਲ ਨੂੰ ਕਿਸੇ ਦਾ ਹੋਰ ਦਾ ਪਿਓ ਜਾਊਗਾ। ਸੋ ਇਸ ਗੱਲ ਦਾ ਮਸਲਾ ਹੱਲ ਕਰਨਾ ਚਾਹੀਦਾ ਸਰਕਾਰ। ਮੈਂ ਪਿੱਛੇ ਸੀ ਬਸ, ਜਦੋਂ ਗੋਲੀਆਂ ਚੱਲੀਆਂ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ, ਮੈਨੂੰ ਤੇ ਬਸ ਉਦੋਂ ਪਤਾ ਲੱਗਾ ਜੀ। ਹਾਂਜੀ, ਮੇਰੇ ਵੱਲ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਆਪਣਾ ਬਚਾਅ ਕਰ ਲਿਆ।
ਉਹ- ਉਹਨਾਂ ਉਹਨਾਂ ਨੂੰ ਰੋ- ਰੋੜੇ ਵਗੈਰਾ ਮਾਰਨ ਦੀ ਕੋਸ਼ਿਸ਼ ਕੀਤੀ?
ਨਹੀਂ ਨਹੀਂ, ਕੋਈ ਨਹੀਂ ਰੋੜਾ ਨਹੀਂ, ਕੋਈ ਨਹੀਂ ਮਾਰਿਆ। ਅਸੀਂ ਸਰ ਕਿਸੇ ਦੇ ਨਾਲ ਅੱਜ ਤੱਕ ਕਿਸੇ ਤੇ ਅੱਖ ਚੁੱਕ ਕੇ ਨਹੀਂ ਵੇਖੀ।
ਅਸੀਂ ਤਾਂ ਸਾਨੂੰ ਤਾਂ ਥਾਣੇ ਦਾ ਵੀ ਨਹੀਂ ਪਤਾ ਕਿਹੜਾ ਐਡਰੈਸ ਆ ਤੇ ਕੀ ਆ। ਸਰ, ਇਹ ਬਹੁਤ ਮਾੜੀ ਹਰਕਤ ਕੀਤੀ ਉਹਨਾਂ ਨੇ, ਮੇਰੇ ਤੇ ਸਾਰਾ ਕੁਝ ਲੁੱਟ ਲਿਆ।
ਬੇਟਾ, ਕਿੰਨਾ ਕੁ ਲੱਗਦਾ ਕਿ ਕਿੰਨਾ ਕੁ ਕੈਸ਼ ਹੋਏਗਾ ਗੱਲੇ 'ਚ ਜਿਹਦੇ ਵਾਸਤੇ ਉਹਨਾਂ ਨੇ ਇੰਨਾ?
ਸਰ, ਕੈਸ਼ ਕਿਤੇ ਕਿੰਨਾ ਕੀ ਦਿਨ ਦਾ ਸਰ ਪੰਜ ਸੱਤ ਸੌ ਰੁਪਿਆ ਸਾਰਾ ਵੱਟੀ ਦਾ ਸੀ ਵੱਧ ਤੋਂ ਵੱਧ। ਕੈਸ਼ ਸਰ ਕੀ ਸੀ ਸਾਡੇ ਕੋਲ? ਸਿਰਫ ਉਹਨਾਂ ਨੇ ਇਹੋ ਵੇਖਿਆ ਕਿ ਦੁਕਾਨ ਵੱਡੀ।
ਦੱਸਿਆ ਜਾ ਰਿਹਾ ਕਿ ਇਹਨਾਂ ਕਾਤਲਾਂ ਵੱਲੋਂ ਦੁਕਾਨ ਤੇ ਆ ਕੇ ਪਹਿਲਾਂ ਸੌਦਾ ਮੰਗਿਆ ਗਿਆ ਸੀ, ਫਿਰ ਡੱਬਾਂ 'ਚੋਂ ਹਥਿਆਰ ਕੱਢ ਦੁਕਾਨਦਾਰ ਤੋਂ ਪੈਸੇ ਮੰਗੇ ਗਏ। ਇਸ ਦੌਰਾਨ ਹੀ ਲੁੱਟ ਦੌਰਾਨ ਇਹਨਾਂ ਨੇ ਦੁਕਾਨਦਾਰ ਨੂੰ ਗੋਲੀਆਂ ਮਾਰ ਦਿੱਤੀਆਂ।
ਨਾਂ ਹੀ ਦਲਜੀਤ ਸਿੰਘ ਕੀ, ਬਹੁਤ ਸ਼ਰੀਫ ਮੁੰਡਾ ਸੀ ਉਹ। ਕਰਿਆਨੇ ਦੀ ਦੁਕਾਨ ਕਰਦਾ ਸੀ ਤੇ ਨਾਲ ਕਰਦਾ ਸੀ ਆਪਣਾ ਚੱਕੀ ਦਾ ਕੰਮ ਕਰਦਾ ਵਿਚਾਰਾ। ਤੇ ਉਹਦੇ ਕੋਲ ਪੈਸੇ ਪਤਾ ਨੀ ਮੰਗਣ ਆਏ, ਕੀ ਚੱਕਰ ਹੋਇਆ ਵਾ, ਤੇ ਉਹਨੂੰ ਗੋਲੀਆਂ ਮਾਰ ਗਏ ਆ। ਤੇ ਵਿਚਾਰਾ ਕੱਲ੍ਹ ਉਹ ਡੇਰੇ ਹੋਇਆ ਬਿਆਸੋਂ, ਡੇਰੇ ਦੀ ਸੇਵਾ ਪੱਕੀ ਹੁੰਦੀ ਸੀ ਕਿਚਨ ਦੇ ਵਿੱਚ। ਨਾ ਨਾ ਪੱਕਾ ਆ ਕੇ ਪੱਕੀ ਡੇਰੇ ਸੇਵਾ ਹੁੰਦੀ। ਕੰਮ ਵਿਗੜ ਜੇ, ਕੁਝ ਕਰ ਜੇ, ਉਹਨੇ ਸੇਵਾ ਨਹੀਂ ਛੱਡਣੀ ਉਹਨੇ। ਉਹਦੇ ਤਿੰਨ ਭੰਡਾਰੇ ਬਾਬਾ ਦੇ, ਤਿੰਨੇ ਭੰਡਾਰੇ ਤੇ ਪੱਕੀ ਸੇਵਾ ਸੀ ਲੰਗਰ ਦੇ ਵਿੱਚ ਉਹਦੀ। ਕੱਲ੍ਹ ਆਇਆ ਵਾ, ਮਿਹਨਤ ਕਰਦਾ ਵਾ। ਕੋਈ ਮਤਲਬ ਵੀ ਕੋਈ ਉੱਥੇ ਵੀ ਜੇ ਪੈਸੇ ਦੇ ਤੇ ਕਰੇ ਤਾਂ ਵੀ ਠੀਕ ਆ, ਨਹੀਂ ਦਿੱਤੇ ਨਾ ਜਾਂ ਕੋਈ ਨਹੀਂ। ਇਹਨਾਂ ਨੇ ਹਸਪਤਾਲ ਲਿਆਂਦਾ ਬਾਬਿਆਂ ਦੇ, ਉੱਥੇ ਆ ਕੇ ਮੌਤ ਦੀ ਪਹਿਲੋਂ ਗੱਲਾਂ ਮਾਰੀਆਂ ਮਾਰਿਆ ਕਰਦਾ ਆਇਆ ਕਿਦਾਂ ਦੇ।
ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਤਿੰਨ ਗੋਲੀਆਂ ਲੱਗੀਆਂ ਦੱਸਦੇ ਆ, ਤਿੰਨ ਹਾਂ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰਾ ਪਿੰਡ ਦਹਿਲ ਉੱਠਿਆ, ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਤੇ ਨਾਲ ਹੀ ਪ੍ਰਸ਼ਾਸਨ ਤੋਂ ਇਹਨਾਂ ਕਾਤਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਮੈਂ ਆਪਣੇ ਘਰ ਡਿਆ ਹਾਂ, ਰੋਟੀ ਖਾਣ ਡਿਆ ਹਾਂ ਤੇ ਇਹ ਦੁਕਾਨ ਤੇ ਸੀ।
ਇੱਕ ਮਿੰਟ, ਅੱਛਾ।
ਇਹ ਦੁਕਾਨ ਤੇ ਇਹਦੇ ਮੁੰਡਾ ਇਹਦਾ ਆਇਆ ਆ, ਕਹਿੰਦੇ ਪਾਪਾ ਨੂੰ ਗੋਲੀਆਂ ਮਾਰਤੀਆਂ, ਪਾਪਾ ਨੂੰ ਗੋਲੀਆਂ ਮਾਰਤੀਆਂ। ਅਸੀਂ ਗਏ ਭੱਜੀ, ਜਾ ਕੇ ਗਾੜੀ ਵੇਖਿਆ ਤੇ ਪਾਪਾ ਨੂੰ ਗੋਲੀਆਂ ਵੱਜੀਆਂ। ਅਸੀਂ ਦਵਾ ਦਵ ਲੱਦ ਲੱਦ ਕੇ ਗੱਡੀ 'ਚ ਲੈ ਕੇ ਆ ਗਏ ਆ ਬਾਬਿਆਂ ਦੇ ਹਾਊਸ ਹਸਪੀਟਲ। ਇੱਥੇ ਆਣ ਕੇ ਮੌਤ ਹੋ ਗਈ ਆ ਜੀ। ਤਾਂ ਇਹ ਉਹ ਦੋ ਜਣੇ ਆਏ, ਦੁਕਾਨ ਤੇ ਆਏ ਆ, ਪਹਿਲਾਂ ਤਾਂ ਮੰਗਦੇ ਸੌਦਾ, ਸੌਦਾ ਮੰਗਿਆ, ਮੁੜ ਕੇ ਬਾਅਦ ਚ ਕਹਿੰਦੇ ਸਾਨੂੰ ਪੈਸੇ ਦੇ ਚਾਹੀਦੇ ਆ। ਤੇ ਉਹ ਆਂਦੇ ਪੈਸੇ ਕਿੱਥੋਂ ਤੈਨੂੰ ਦਈਏ? ਤੇ ਉਹਨਾਂ ਨੇ ਅਜੇ ਇੰਨੀ ਗੱਲ ਕਹੀ ਤਾਂ ਉਹਨਾਂ ਨੇ ਪਿਸਤੌਲ ਕੱਢ ਕੇ ਤੇ ਗੋਲੀਆਂ ਮਾਰ ਘੱਤੀਆਂ।
ਲੁੱਟ ਖੋਹ ਵਾਲੇ ਸੀ ਉਹ?
ਲੁੱਟ ਖੋਹ ਵਾਲੇ ਸੀ ਜੀ।
ਉਧਰ ਇਸ ਵਾਰਦਾਤ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਦਾ ਆਖਰ ਕੀ ਕਹਿਣਾ ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਕਰਿਆਨਾ ਸਟੋਰ ਹੈ ਦਲਜੀਤ ਕਰਿਆਨਾ ਸਟੋਰ, ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼ਰੇਆਮ ਦੁਕਾਨ 'ਚ ਬੈਠੇ ਇਸ ਦੁਕਾਨਦਾਰ ਦੇ ਕਤਲ ਦੀ ਵਾਰਦਾਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਵਾਰਦਾਤ ਤੋਂ ਬਾਅਦ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਹਨਾਂ ਕਾਤਲਾਂ ਨੂੰ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.